ਸ਼੍ਰੀ ਅਕਾਲ ਤਖਤ ਸਾਹਿਬ ਦੀ ਸਦਾ ਹੀ ਕੇਂਦਰੀ ਸੰਸਥਾ ਵਾਲੀ ਭੂਮਿਕਾ ਅਤੇ ਆਨ ਬਾਨ ਸ਼ਾਨ ਰਹੀ ਹੈ। ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਿੱਖ ਪੰਥ ਦੇ ਸਿਧਾਂਤ ਦੇ ਨਾਲ ਜੁੜੀ ਪੰਥਕ ਲੀਡਰਸ਼ਿਪ ਇੱਕ ਮਿਸ਼ਨ ਦੇ ਨਾਲ ਸੇਵਾ ਸੰਭਾਲ ਦਾ ਮੁਕੱਦਸ ਕਾਰਜ ਕਰ ਰਹੀ ਸੀ ਅਤੇ ਲਾਲਚ ਪ੍ਰਸਤ ਸ਼ਖਸੀਅਤਾਂ ਦੇ ਆਉਣ ਦੇ ਨਾਲ ਜੋ ਹਾਲਾਤ ਹੁਣ ਬਣੇ ਹੋਏ ਨੇ, ਇਸ ਨਾਲ ਸਿੱਖ ਕੌਮ ਦੇ ਸ਼ਾਨਦਾਰ ਅਮੀਰ ਵਿਰਸੇ ਨੂੰ ਨਮੋਸ਼ੀਜਨਕ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਜ਼ਿੰਮੇਵਾਰ ਸਾਬਕਾ ਸੱਤਾਧਾਰੀ ਅਤੇ ਸੇਵਾ ਮੁਕਤ ਹੋ ਚੁੱਕੀਆਂ ਗਿਆਨੀ Gurbachan Singh ji ਵਰਗੀਆਂ ਸ਼ਖਸੀਅਤਾਂ ਹੀ ਨੇ, ਜਿਨ੍ਹਾਂ ਨਿੱਜੀ ਮੁਫਾਦ ਦੇ ਲਈ ਕੌਮ ਦਾ ਅਕਸ ਬੜੀ ਬੁਰੀ ਤਰ੍ਹਾਂ ਦੇ ਨਾਲ ਵਿਗਾੜ ਕੇ ਰੱਖ ਦਿੱਤਾ। ਪੰਥਕ ਮਾਹਿਰਾਂ ਦੇ ਮੁਤਾਬਿਕ ਉਹ ਉੱਚ ਸੱਤਾਧਾਰੀਆਂ ਦੇ ਪ੍ਰਭਾਵ ਦੇ ਹੇਠ ਆਉਣ ਉਪਰੰਤ ਮੋਹਰੀ ਹੋ ਕੇ ਸਿੱਖ ਸਿਧਾਂਤਾਂ ਦੀਆਂ ਧੱਜੀਆਂ ਉਡਾ ਰਹੇ ਨੇ ਅਤੇ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਪਰਿਵਾਰ ਦੀ ਸਰਕਾਰੀ ਕੋਠੀ ਦੇ ਵਿੱਚ ਦੋ ਹੋਰ ਤਖਤਾਂ ਦੇ ਜਥੇਦਾਰਾਂ ਨੂੰ ਵੀ ਲੈ ਕੇ ਗਏ ਸੀ। ਉੱਥੇ ਹੁਕਮਰਾਨਾਂ ਨੇ ਸਿੱਖ ਪਰੰਪਰਾਵਾਂ ਦੇ ਉਲਟ ਆਦੇਸ਼ ਦਿੱਤਾ ਕਿ ਉਹ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਪਹੁੰਚਣ ਦੇ ਉਪਰੰਤ ਸੌਦਾ ਸਾਧ ਨੂੰ ਮੁਆਫੀ ਦੇਣ ਦਾ ਹੁਕਮ ਜਾਰੀ ਕਰ ਦੇਣ। ਸਾਬਕਾ ਜਥੇਦਾਰ Gurbachan Singh ਨੇ ਵਿਰੋਧਤਾ ਕਰਨ ਦੀ ਥਾਂ ਸੌਦਾ ਸਾਧ ਨੂੰ ਬਰੀ ਕਰ ਦਿੱਤਾ, ਜਿਸ ਨਾਲ ਕੌਮ ਦੇ ਵਿੱਚ ਸੁਨਾਮੀ ਆ ਗਈ। ਉਪਰੰਤ ਸਿੱਖਾਂ ਦੇ ਤੂਫਾਨ ਰੂਪੀ ਰੋਹ ਦੇ ਅੱਗੇ ਗੋਡੇ ਟੇਕਣੇ ਪਏ। ਇਸ ਸੰਬੰਧੀ ਉਸ ਸਮੇਂ ਦੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ giani gurmukh singh ਨੇ ਪਰਦਾਫਾਸ਼ ਕਰਦਿਆਂ ਕਿਹਾ ਸੀ ਕਿ ਮੈਨੂੰ ਬਾਦਲਾਂ ਦੀ ਕੋਠੀ ਧੱਕੇ ਦੇ ਨਾਲ giani Gurbachan Singh ਹੀ ਲੈ ਕੇ ਗਏ ਅਤੇ ਸੌਦਾ ਸਾਧ ਨੂੰ ਮਾਫੀ ਵੀ ਦਵਾਈ ਗਈ। ਬਾਅਦ ਵਿੱਚ ਭਾਵੇਂ ਗੁਰਮੁਖ ਸਿੰਘ ਨੇ ਬਾਦਲਾਂ ਦੇ ਨਾਲ ਸਮਝੌਤਾ ਕਰ ਲਿਆ, ਪਰ ਉਹ ਅੰਦਰਲਾ ਗੁਪਤ ਰਾਜ ਜ਼ਰੂਰ ਜਨਤਕ ਕਰ ਗਏ ਅਤੇ ਕੈਪਟਨ ਸਰਕਾਰ ਦੇ ਵੱਲੋਂ ਸਥਾਪਿਤ ਕੀਤੇ ਗਏ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੂੰ ਉਹਨਾਂ ਦੇ ਭਰਾ ਹਿੰਮਤ ਸਿੰਘ ਨੇ ਹਿੰਮਤ ਕਰਕੇ ਲਿਖਤੀ ਬਿਆਨ ਵੀ ਦੇ ਦਿੱਤਾ। ਉਸ ਵਿੱਚ ਸਪਸ਼ਟ ਦੋਸ਼ ਬਾਦਲਾਂ ਦੇ ਉੱਪਰ ਲਗਾਏ ਗਏ ਅਤੇ ਵਰਣਨ ਕੀਤਾ ਗਿਆ ਕਿ ਜਥੇਦਾਰ ਗੁਰਮੁਖ ਸਿੰਘ giani Gurbachan Singh ਦੀ ਇਨੋਵਾ ਕਾਰ ਤੇ ਚੰਡੀਗੜ੍ਹ ਗਏ ਸੀ। ਇਸ ਦਾ ਵਿਸਥਾਰ ਦੇ ਨਾਲ ਜਸਟਿਸ ਰਣਜੀਤ ਸਿੰਘ ਨੇ ਜ਼ਿਕਰ ਆਪਣੀ ਕਿਤਾਬ ਦੇ ਵਿੱਚ ਵੀ ਕੀਤਾ ਹੈ। ਹਿੰਮਤ ਸਿੰਘ ਨੇ giani Gurbachan Singh ਸਾਬਕਾ ਜਥੇਦਾਰ ਦੇ ਉੱਪਰ ਦੋਸ਼ ਵੀ ਲਗਾਏ ਨੇ ਕਿ ਉਹਨਾਂ ਕੋਲ ਪੰਜ ਤਾਰਾ ਹੋਟਲ, ਕੋਠੀਆਂ, ਪਲਾਟ ਆਖਿਰ ਕਿੱਥੋਂ ਆ ਗਏ। ਇਸ ਕਿਤਾਬ ਦੇ ਵਿੱਚ ਸਾਬਕਾ ਜਥੇਦਾਰ ਇਕਬਾਲ ਸਿੰਘ ਦੇ ਉੱਪਰ ਵੀ ਗੰਭੀਰ ਦੋਸ਼ ਲਗਾਏ ਗਏ ਨੇ। ਇਹ ਜ਼ਿਕਰਯੋਗ ਹੈ ਕਿ 2007 ਦੇ ਵਿੱਚ ਸੌਦਾ ਸਾਧ ਨੇ ਦਸਮ ਪਿਤਾ ਦਾ ਸਵਾਂਗ ਰਚਾਇਆ ਸੀ ਅਤੇ ਉਸ ਵਿਰੁੱਧ ਪਰਚਾ ਵੀ ਦਰਜ ਕੀਤਾ ਗਿਆ ਸੀ, ਪਰ ਬਾਦਲ ਸਰਕਾਰ ਮੁੜ 2012 ਦੇ ਵਿੱਚ ਬਣ ਜਾਣ ਦੇ ਉੱਪਰ ਵੋਟ ਲੈਣ ਦੇ ਲਈ ਬਾਦਲਾਂ ਨੇ ਕੇਸ ਵਾਪਸ ਲੈ ਲਿਆ ਸੀ। ਉਕਤ giani Gurbachan Singh jathedar ਹੀ ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਹੋ ਕੇ ਸੱਚ ਦੱਸ ਸਕਦੇ ਹਨ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਬਜ਼ਰ ਗਲਤੀਆਂ ਕਰਨ ਦੇ ਲਈ ਉਹ ਮਜਬੂਰ ਹੋਏ, ਜੋ ਸਿੱਖੀ ਸਿਧਾਂਤਾਂ ਦੇ ਪਹਿਰੇਦਾਰ ਸੀ।
ਪਰ ਇਸ ਵਾਸਤੇ ਉਹਨਾਂ ਨੂੰ ਪੇਸ਼ੀ ਲਈ ਸੱਦਣਾ ਪਵੇਗਾ ਹੀ ਪਵੇਗਾ। ਪਰ ਵੱਡੀ ਗੱਲ ਇਹ ਹੈ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਮੂਹਰੇ ਸੱਦਣ ਦੇ ਵਾਸਤੇ ਜੇਕਰ ਕੋਈ ਬੁਲਾਵੇਗਾ ਤਾਂ ਕੌਣ ਸੱਦੇਗਾ ਅਤੇ ਉਹਨਾਂ ਦਾ ਕਿਵੇਂ ਸੱਚ ਦਾ ਸੱਚ ਅਤੇ ਝੂਠ ਦਾ ਝੂਠ ਹੋਣ ਤੋਂ ਬਾਅਦ ਸਾਰੀ ਦੀ ਸਾਰੀ ਗੱਲਬਾਤ ਜੋ ਹੈ ਉਹ ਸਾਫ਼ ਤਰ੍ਹਾਂ ਦੇ ਨਾਲ ਆਵੇਗੀ ਸਾਹਮਣੇ, ਇਹ ਵੇਖਣਾ ਵੀ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਸੋਚ ਸਕਦੇ ਹੋ ਕਿ ਕਿਹੜੀਆਂ-ਕਿਹੜੀਆਂ ਹੋਰ ਚੀਜ਼ਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਪਰ ਪਰਦੇ ਲਗਾਤਾਰ ਪਏ ਹੋਏ ਨੇ? ਇਸ ਦੇ ਬਾਰੇ 'ਚ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।